ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ ਦੀ। ਮਾਣੋਚਾਹਲ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ। ਤਰਨਤਾਰਨ ਸਾਹਿਬ ਤੋਂ ਜਿਹੜੀ ਸੜਕ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਡਾਲੇਕੇ ਆ। ਅੱਗੇ ਮਾਣੋਚਾਹਲ ਦਾ ਅੱਡਾ ਦੋਸਤੋ, ਠੀਕ ਆ। ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਵੀਰ ਦੀਪੇ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾਂ ਤੇ ਦੋ ਮੱਝਾਂ। ਇੱਕ ਮੱਝ ਟੁੱਕੀ ਦਿਖਾਵਾਂਗੇ, ਗੱਭਣ ਆ, ਤਿਆਰੀ ਲਈ ਆ। ਤਿਆਰੀ ਦੋਸਤੋ ਬਿਲਕੁਲ ਮੁਕੰਮਲ ਆ, ਬਸ ਅੱਜ ਭਲਕ ਇੱਕ ਦੋ ਦਿਨਾਂ ਤੱਕ ਸੂਪੂਗੀ। ਇੱਕ ਬਿਨ ਬੱਚੇ ਤੋਂ ਜਿਹੜੀ ਮੱਝ ਤੁਹਾਨੂੰ ਦਿਖਾਵਾਂਗੇ। ਦੋ ਵਹਿੜਾਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ ਦੋਨਾਂ ਵਹਿੜਾਂ ਦੇ। ਸੋ ਚੌਂ ਪਸ਼ੂਆਂ ਦੀ ਡਿਟੇਲ, ਚੌਂ ਪਸ਼ੂਆਂ ਦਾ ਵੇਰਵਾ ਤੁਹਾਨੂੰ ਮਿਲ ਜੂਗਾ ਇਸ ਵੀਡੀਓ ਦੇ ਵਿੱਚ ਦੋਸਤੋ। ਤਰੀਕ ਅੱਜ ਇੱਕੀ ਮਈ ਤੇ ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਬਾਤਚੀਤ ਵੀਰ ਦੀਪ ਦੇ ਨਾਲ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ ਦੀਪੇ ਵੀਰ, ਠੀਕ ਠਾਕ ਜੀ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਅੱਛਾ ਦੀਪੇ ਵੀਰ, ਉਦੋਂ ਪਸ਼ੂ ਆਪਾਂ ਕਿੰਨੇ ਚਾਰ ਕਨਾਕ ਪਾਏ ਸੀਗੇ?
ਪੰਜ ਪਾਏ ਸੰਧੂ ਸਾਹਿਬ ਦਾ।
ਪੰਜ ਹੋ ਗਏ ਸੀ ਸੇਲ?
ਹਾਂਜੀ ਹਾਂਜੀ, ਹੋ ਗਏ।
ਠੀਕ ਹੈ ਜੀ।
ਹਾਂਜੀ।
ਤੇ ਦੀਪੇ ਅੱਜ ਆਪਣੇ ਕੋਲ ਦੋ ਵਹਿੜਾਂ ਤੇ ਦੋ ਹੀ ਮੱਝਾਂ ਨੇ।
ਗਾਈਆਂ ਦੋ ਸੰਧੂ ਸਾਹਿਬ ਸੂਈਆਂ ਤੇ ਇੱਕ ਮੱਝ ਬੱਚਿਓਂ ਬਗੈਰ ਆ, ਅੱਠ ਕਿਲੋ ਦੁੱਧ ਆ ਤੇ ਇੱਕ ਮਹੀਂ ਸੂਣ ਵਾਲੀ ਆ।
ਅੱਛਾ ਜੀ। ਠੀਕ ਹੈ ਜੀ। ਦੋ ਸੱਜਰ ਹੀ ਆ?
ਹਾਂਜੀ, ਦੋ ਸੱਜਣਾ ਗਾਈਆਂ।
ਵਹਿੜਾਂ ਵਹਿੜਾਂ ਦੋਵੇਂ ਸੱਜਰ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਵਹਿੜਾਂ ਦੋਵੇਂ ਸੱਜਰ ਆ ਤੇ ਇੱਕ ਤੁਹਾਨੂੰ ਮੱਝ ਆਪਾਂ ਦਿਖਾ ਦਾਂਗੇ, ਪੂਰੀ ਤਿਆਰੀ ਵਾਲੀ ਆ, ਜਿਹੜੀ ਪਹਿਲੇ ਨੰਬਰ ਤੇ ਤੁਸੀਂ ਆ ਦੇਖ ਰਹੇ ਜੇ। ਤੇ ਦੀਪੇ ਸ਼ੁਰੂਆਤ ਕਿੱਧਰੋਂ ਕਰਦੇ ਆ ਬਈ?
ਇਧਰੋਂ ਗਾਈ ਤੋਂ ਕਰਦੀ ਹੈ ਜੀ।
ਲਿਆਓ ਜੀ। ਤਾਂ ਦੋਸਤੋ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਆਪਾਂ ਸ਼ੁਰੂਆਤ ਕਰਦੇ ਆ। ਠੀਕ ਹੈ ਜੀ। ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਤੇ ਗਿਰ ਦਾ ਕ੍ਰੋਸ ਇਸ ਵਹਿੜ ਦੇ ਵਿੱਚ ਤੁਸੀਂ ਦੇਖ ਰਹੇ ਜੀ। ਤੇ ਦੀਪੇ ਦਾ ਸੂਆ ਦੱਸ ਦਈਏ ਵੀਰ।
ਸੂਆ ਤੀਜਾ ਆ, ਵੱਛਾ ਵੀ ਇਹਦਾ ਜੀ।
ਅੱਛਾ ਜੀ।
ਹਾਂਜੀ।
ਤੀਜਾ ਸੂਆ।
ਹਾਂਜੀ।
ਤੇ ਡੇਢ ਸਮਾਂ ਕਿੰਨਾ ਹੋ ਗਿਆ ਇਹਨੂੰ?
ਮਹੀਨਿਓਂ ਕੋਈ ਮਹੀਨੇ ਦੇ ਲਾਲੇ, ਕੋਈ ਮਹੀਨਿਓਂ ਬਾਹਰ ਲਾਲੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਮਹੀਨਾ ਕੁ ਦੋਸਤੋ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਗਿਰ ਸਾਹੀਵਾਲ ਦਾ ਕ੍ਰੋਸ ਅੰਗ ਆ, ਮਗਰ ਬੱਛਾ। ਤੇ ਦੁੱਧ ਕਿੰਨੇ ਕਿਤੇ ਚੱਲਣ ਡਈ ਆ?
ਦੁੱਧ ਸੰਧੂ ਸਾਹਿਬ ਸਾਡੇ ਨੌਂ ਕਿਲੋ ਹੋਣਾ।
ਨੌਂ ਕਿਲੋ ਆ ਜੀ।
ਹਾਂਜੀ।
ਲਓ ਜੀ, ਦੁੱਧ ਦੋਸਤੋ ਨੌਂ ਕਿਲੋ ਆ, ਠੀਕ ਆ।
ਅੱਜ ਹੀ ਆਈ ਹਲੇ।
ਠੀਕ ਆ ਜੀ।
ਹਾਂਜੀ।
ਲਓ ਜੀ, ਨੌਂ ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਸੋ ਮਹੀਨੇ ਕੁ ਦੀ ਸੂਈ, ਮਗਰ ਬੱਛਾ, ਮੇਲ ਕਾਫ ਆ ਦੇਖੋ, ਠੀਕ ਆ।
ਥਣ ਥੁਣ ਵਿਖਾ ਦਿਓ।
ਠੀਕ ਆ। ਸੋ ਥਣ ਦੋਸਤੋ ਹੱਥੀ ਚਵਾਈ ਵਾਲਾ, ਠੀਕ ਆ ਜੀ, ਮੁੱਠੀ ਥਣ। ਤੇ ਟਾਈਮ ਇੱਕ ਵਾਰੀ ਫਿਰ ਤੁਸੀਂ ਨੋਟ ਕਰ ਲਓ, ਤਿੰਨ ਕੁ ਵਜੇ ਦਾ ਸਮਾਂ। ਤੇ ਮਾਰਨਿੰਗ ਸੁਬਾਹ ਚਵਾਈ ਕਿੰਨੇ ਤੋਂ ਕਿੰਨੇ ਵਜੇ ਕਰਦੇ ਪਏ ਜੀ?
ਇਹ ਸੰਧੂ ਸਾਹਿਬ ਆਪਾਂ ਲਿਆ ਕੇ ਘਰੇ ਚੋਈ ਅੱਠ ਵਜੇ ਸਵੇਰੇ।
ਲੇਟ ਹੀ ਚੋਈ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਆਹ ਲਓ ਜੀ। ਤੇ ਦੀਪੇ ਜਿਹੜਾ ਦੁੱਧ ਬਿਲਕੁਲ ਜਿਹੜਾ ਆਪਾਂ ਐਗਜ਼ੈਕਟ ਚਵਾ ਦਾਂਗੇ ਉਹ ਨੌ ਕਿਲੋ, ਨੌ ਤੋਂ ਕਿਤੇ ਨਹੀਂ ਕੋਈ ਛੇ ਸੱਤ ਰਹਿੰਦਾ ਫਿਰ।
ਹਾਂਜੀ। ਅੱਠ ਕਿਲੋ ਦੀ ਗਰੰਟੀ, ਅੱਠ ਕਿਲੋ ਦੀ ਗਰੰਟੀ, ਭਾਵੇਂ ਗੋਦਾ ਮੰਗਾ ਲਏ ਆਨਲਾਈਨ।
ਠੀਕ ਹੈ ਜੀ।
ਹਾਂਜੀ, ਤੇ ਆਹ ਬੱਚਾ ਜੀ ਇਹਦਾ।
ਲਓ ਆਹ ਦੋਸਤੋ ਬੱਚਾ ਆਇਆ, ਬੱਚਾ ਮੇਲ ਕਾਫ, ਠੀਕ ਆ। ਸੋ ਮਹੀਨੇ ਕੁ ਦਾ ਸੂਆ, ਬਾਕੀ ਆ ਫੇਸ ਫੂਸ ਕੁਆਲਿਟੀ ਦੀ ਵੇਖੋ ਬੱਚੇ ਦੀ, ਬੱਚੇ ਤੋਂ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਹੈ। ਮਹੀਨੇ ਕੁ ਦਾ ਸੂਆ, ਮਹੀਨੇ ਕੁ ਦੀ ਸੂਈ ਆ ਬੈੜ। ਤੇ ਦੀਪੇ ਕੀ ਮੁੱਲ ਕਰਦੇ ਇਹਦਾ ਫਿਰ, ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ ਮੁੱਲ ਤੇ ਇਹਦਾ ਕਰਦੇ ਆ ਬੱਤੀ ਹਜ਼ਾਰ।
ਅੱਛਾ ਜੀ, ਬੱਤੀ ਹਜ਼ਾਰ, ਅਠਾਈ ਹਜ਼ਾਰ ਦੀ।
ਹਾਂਜੀ, ਅਠਾਈ ਦੀ ਦੇ ਦਈਏ। ਹਾਂਜੀ,
ਇਹ ਆ ਪੱਥਰ ਤੇ ਲੀਕ ਜਿਹੜੀ
ਚਲੋ ਮਾਨਤਾਨ ਕਰ ਦਾਂਗੇ।
ਆਏਗਾ ਇਹਦਾ।
ਹਾਂਜੀ ਹਾਂਜੀ
ਲਓ ਜੀ, ਅਠਾਈ ਹਜ਼ਾਰ ਦੀ ਦੋਸਤੋ ਹਾਂ ਨਾ ਹੁੰਦੀ ਹੈ, ਠੀਕ ਹੈ ਜੀ। ਉਹਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਬਾਕੀ ਚੰਗੀ ਆ, ਝਾਲਰ ਝੁੱਲਰ ਉਸੇ ਤਰ੍ਹਾਂ ਕ੍ਰੋਸ ਅੰਗ ਦੇ ਵਿੱਚ ਆ, ਗਿਰ ਦਾ ਤੇ ਸਾਹੀਵਾਲ ਦਾ ਕ੍ਰੋਸ ਆ, ਠੀਕ ਆ। ਬਾਕੀ ਥਣ ਦੇ ਵੀ ਤੁਸੀਂ ਦੇਖ ਹੀ ਲਈ ਜੇ, ਚੋਣ ਚਾਣਾ ਪੂਰੀ ਮੋਟੀ ਧਾਰ ਬਿਲਕੁਲ।
ਹਾਂਜੀ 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 ਬੰਬੀ ਆ ਤੇ।
ਠੀਕ ਆ ਜੀ, ਓਕੇ। ਲੈ ਵੀ ਦੀਪੇ ਕੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੈੜ ਖੜੀ ਹੈ ਵੀਰ,
ਇਹ ਸੰਧੂ ਸਾਹਿਬ ਦੂਜਾ ਸੂਆ ਵੱਛੀ, ਇਹਦੇ ਮਗਰ ਵੀ ਵੱਛੀ।
ਦੂਜਾ ਸੂਆ, ਮਗਰ ਵੀ ਵੱਛੀ ਹੈ, ਸੂਆ ਦੂਜਾ। ਦਿਨ ਕਿੰਨੇ ਕੁ ਹੋ ਗਏ ਇਹਨੂੰ?
ਆਹ ਵੇਖੋ ਜੀ ਵੱਛੀ, ਦਸਾਂ ਦਿਨਾਂ ਦੀ ਕੋਈ ਲਾ ਲੇ, ਕੋਈ ਬਾਰਾਂ ਦੀ ਲਾ ਲੇ, ਕੋਈ ਪੰਦਰਾਂ ਦੀ ਲਾ।
ਅੱਛਾ ਲਓ ਜੀ, ਕੂਲੀ ਵੱਛੀ ਹੈ ਮਗਰ, ਆਹ ਵੇਖੋ ਬਿਲਕੁਲ ਨਵੀਂ ਲੂਈ ਆ, ਠੀਕ ਹੈ ਜੀ। ਦਸਾਂ ਕੁ ਦਿਨਾਂ ਦਾ ਆਈਡੀਆ ਕੋਈ ਮੰਨ ਲਏ ਵੀਰ, ਮਗਰ ਵੱਛੀ ਆ। ਆਪ ਇਹ ਦੂਜਾ ਸੂਆ ਦੀਪੇ?
ਹਾਂਜੀ ਹਾਂਜੀ ਦੂਜਾ ਸੂਆ।
ਲਓ ਜੀ, ਆਪ ਇਹ ਦੂਜਾ ਸੂਆ ਤੇ ਦਸਾਂ ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ ਹੁਣ ਆਪਾਂ ਚਵਾ ਦਾਂਗੇ?
ਸੰਧੂ ਸਾਹਿਬ ਗਿਆਰਾਂ ਕੋਲ ਦੁੱਧ, ਦਸਾਂ ਕਿਲੋ ਦੀ ਗਰੰਟੀ।
ਠੀਕ ਆ ਜੀ।
ਹਾਂਜੀ
ਲਓ ਜੀ, ਗਿਆਰਾਂ ਕਿਲੋ ਦੁੱਧ, ਬਾਕੀ ਦਸਾਂ ਕਿਲੋ ਦੀ ਤਸੱਲੀ ਤੇ ਦੋਸਤੋ ਤੁਸੀਂ ਮੰਗਵਾ ਸਕਦੇ ਜੇ। ਦਸ ਕੁ ਕਿਲੋ ਹੁਣ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਬਾਕੀ ਥਣਾ ਥੁਣਾ ਦੀ ਦੀਪੇ ਦੱਸਦੇ ਤੁਸੀਂ ਚੋਈ ਆ ਵੀ ਦੋ ਟਾਈਮ ਤੇ ਤਸੱਲੀ ਪੂਰੀ ਚੋਣ ਚਾਣ।
ਹਾਂਜੀ ਹਾਂਜੀ ਬਹੁਤ ਚੋਣ ਬਿਲਕੁਲ ਸਾਫ਼ ਜੀ।
ਠੀਕ ਆ ਜੀ।
ਹਾਂਜੀ,
ਆਹ ਲਓ ਜੀ, ਆਹ ਮੂੰਹ ਮੱਥੇ ਤੋਂ ਆ। ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ। ਥਣ ਹੱਥੀ ਚਵਾਈ ਵਾਲੇ ਆ, ਬਾਕੀ ਨਖੇੜ ਕਾਫੀ ਸੋਹਣਾ, ਠੀਕ ਆ ਜੀ। ਚੱਪੇ ਚੱਪੇ ਦੇ ਥਣ, ਵਿਰਲ ਵਿੱਚ ਚੰਗੀ ਆ। ਹੈ ਠੰਡੀ ਧੀਰੀ ਆ ਬਿਲਕੁਲ।
ਬਹੁਤ ਜ਼ਿਆਦਾ ਵੇਖੋ ਜੀ, ਕੁਛ ਨਹੀਂ ਆਂਦੀ।
ਲਓ ਜੀ, ਹੈ ਠੰਡੀ ਧੀਰੀ ਆ ਦੋਸਤੋ, ਸੀਲ ਸਾਊ ਆ, ਠੀਕ ਆ। ਆ ਲਓ, ਠੀਕ ਆ ਜੀ। ਸੋ ਥਣ ਥੁਣ ਬਹੁਤ ਸੋਹਣਾ ਦੋਸਤੋ, ਹੱਥੀ ਚਵਾਈ ਦਾ ਥਣ ਆ ਵੈਸੇ। ਤੇ ਦਸ ਕੁ ਲੀਟਰ ਦੁੱਧ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਦਸਾਂ ਕੁ ਦਿਨਾਂ ਦੀ ਸੂਈ ਆ। ਦੀਪੇ, ਕੀ ਮੁੱਲ ਕਰਦਾ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਇਹਦਾ ਪੈਂਤੀ ਹਜ਼ਾਰ, ਬੱਤੀ ਦੇ ਦਈਏ।
ਹਾਂਜੀ, ਬੱਤੀ ਦੀ।
ਹਾਂਜੀ,
ਹੋਰ ਵੀ ਥੋੜਾ ਬਹੁਤਾ ਕਰਦੀ ਲੈਸ।
ਕਰ ਦਾਂਗੇ ਜੀ, ਕਰ ਦਾਂਗੇ ਮਾਨਤਾਨ ਪੂਰਾ ਆਏਗਾ।
ਠੀਕ ਆ ਜੀ। ਲਓ ਜੀ, ਮਾਨ ਤੁਹਾਨੂੰ ਹੋਰ ਹੋ ਜਾਊਗਾ ਦੋਸਤੋ।
ਹਾਂਜੀ
ਮਗਰ ਵੱਛੀ ਆ ਤੇ ਸੂਆ ਤੁਹਾਨੂੰ ਦੱਸ ਹੀ ਦਿੱਤਾ ਵੀ ਦੂਜਾ ਸੂਆ ਹੈ, ਠੀਕ ਆ। ਇੱਕ ਤੀਜੇ ਨੰਬਰ ਤੇ ਮੱਝ ਤੁਹਾਨੂੰ ਦਿਖਾਉਣੇ ਆ, ਬਿਨ ਬੱਚੇ ਤੋਂ ਆ। ਦੀਪੇ, ਹੋ ਬਿਨ ਬੱਚੇ ਤੋਂ ਮੱਝ ਜਿਹੜੀ, ਇਹਦਾ ਸੂਆ ਵੈਸੇ ਕਿੰਨਾ ਮੰਨਦੇ ਆ?
ਹਾਂਜੀ ਹਾਂਜੀ ਇਹੋ ਬ- ਤੀਜਾ ਸੂਆ ਜੀ।
ਤੇ ਜਾਂ ਸਮਾਂ ਕੋਈ ਪੁੱਛਿਆ ਪਿੱਛੋਂ ਜਾਂ ਵੈਸੇ ਐਸਟੀਮੇਟ?
ਸਮਾਂ ਉਹਨਾਂ ਕਹਿੰਦੇ ਦੋ ਮਹੀਨੇ ਹੋਏ ਆ।
ਦੁੱਧ ਕਿੰਨਾ?
ਅੱਠ ਕਿਲੋ ਕੰਡੇ ਵਾਲਾ ਪਹਾੜੇ ਤੇ ਮਿਲੂਗੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਠ ਕਿਲੋ ਦੁੱਧ ਆ ਦੋਸਤੋ, ਸੂਆ ਤੀਜਾ ਤੇ ਸਮਾਂ ਕੋਈ ਐਸਟੀਮੇਟਡ ਆ, ਕਿਉਂਕਿ ਬਿਨ ਬੱਚੇ ਤੋਂ ਆ, ਇਸ ਕਰਕੇ ਕੋਈ ਵੀ ਅੰਦਾਜ਼ਾ ਲਾ ਸਕਦਾ ਵੀ ਦੋ ਕੁ ਮਹੀਨੇ ਦਾ ਸਮਾਂ ਹੋ ਗਿਆ। ਤਾਂ ਮਿਲਦੀ ਦੀ ਫਿਰ ਦੋਵੇਂ ਟਾਈਮ ਪਹਾੜੇ ਤੇ ਆ।
ਹਾਂਜੀ, ਦੋਵੇਂ ਟਾਈਮ ਪਹਾੜੇ ਤੇ ਸੰਧੂ ਸਾਹਿਬ, ਇੱਕ ਮਿੰਟ ਤੋਂ ਪਹਿਲਾਂ ਪਸਮ ਪੂਗੀ।
ਠੀਕ ਹੈ। ਲਓ ਦੋਸਤੋ, ਠੀਕ ਆ। ਸੋ ਦੋਵੇਂ ਡੰਗ ਪਹਾੜੇ ਵੰਡੇ ਤੇ ਮਿਲਦੀ ਆ। ਅੱਠ ਕਿਲੋ ਦੁੱਧ ਇਸ ਮਹਿ ਦੇ ਥੱਲੇ, ਤੀਜਾ ਸੂਆ ਸੂਈ ਆ, ਠੀਕ ਆ ਜੀ। ਸੋ ਐਸਟੀਮੇਟਡ ਆ ਦੋਸਤੋ, ਅੰਦਾਜ਼ਾ ਨਾ ਵੀ ਕੋਈ ਵੀਰ ਦੋ ਮਹੀਨੇ, ਕੋਈ ਡੇਢ, ਕੋਈ ਢਾਈ, ਆਪਦੀ ਸਮਝ ਨਾਲ ਮੰਨ ਲਿਓ। ਬਾਕੀ ਦੁੱਧ ਜਿਹੜਾ ਅੱਠ ਕਿਲੋ ਆ ਮੌਕੇ ਤੇ, ਤੇ ਪਹਾੜੇ ਵੰਡੇ ਤੇ ਮਿਲਦੀ ਆ, ਕੋਈ ਟੀਕਾ ਨਹੀਂ, ਕੋਈ ਟੱਲਾ ਨਹੀਂ,
ਬਾਕੀ ਚੋਣ ਸੰਧੂ ਸਾਹਿਬ ਬਹੁਤ ਜ਼ਿਆਦੀ, ਮੈਂ ਨਾ ਬਹੁਤੀ ਜ਼ਿਆਦੀ ਤੇ ਪੋਲੀ ਰੂਮ ਵਰਗੀ ਤੇ।
ਐ ਖਰੀ ਫਸਟ ਕਲਾਸ। ਠੀਕ ਆ ਜੀ।
ਹਾਂਜੀ,
ਤੇ ਧਾਰ ਵੀ ਆ ਮੋਟੀ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਕੋਈ ਮੈਂ ਨਾ ਭੂਰ ਨਹੀਂ, ਕੋਈ ਛੱਟਾ ਨਹੀਂ।
ਹੂੰ
ਹਾਂਜੀ
ਲਓ ਜੀ, ਠੀਕ ਆ। ਲਓ ਜੀ, ਸੋ ਇਹ ਬੈਕ ਸਾਈਡ ਤੋਂ ਦੋਸਤੋ ਤੁਸੀਂ ਲੇਵਾ ਵੇਖ ਲਓ, ਠੀਕ ਆ। ਬਾਕੀ ਥਣ ਲੇਵਾ ਚੰਗਾ, ਠੀਕ ਆ ਜੀ। ਥਣ ਵੈਸੇ ਜਿਵੇਂ ਇੱਕ ਪਹਿਲਣ ਝੋਟੀ ਦੀ ਆਪਾਂ ਦੇਖਦੇ ਆ, ਉਸ ਵੰਡ ਦਾ ਥਣ ਲੱਗਾ, ਬਿਲਕੁਲ ਪਤਲੇ ਥਣ ਆ, ਮੋਟੇ ਮੋਟੀ, ਠੀਕ ਆ। ਤੇ ਹੈ ਬਿਲਕੁਲ ਪਤਲੇ ਪਿੰਡੇ ਦੀ ਆ, ਕੱਦ ਕੁੱਦ ਵੱਡਾ। ਸੋ ਸਿੰਗਲ ਹੱਡੀ ਦੇ ਵਿੱਚ ਕੱਦ ਕਾਠੀ ਵੱਡਾ, ਕਿਸੇ ਤਰ੍ਹਾਂ ਦੀ ਚਲੋ ਏ ਆਈ ਤਾਂ ਹੀਟ ਹੁੱਟ ਦੀ ਤਾਂ ਗੱਲ ਨਹੀਂ ਆ, ਆਪਾਂ ਨੂੰ ਵੇਰਵਾ ਪਿਆ ਪਿੱਛੋਂ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤੇ ਦੀਪੇ, ਇਹ ਕਿੱਥੋਂ ਤੱਕ ਦੇ ਦੇਣੀ ਆ?
ਇਹਦਾ ਸੰਧੂ ਸਾਹਿਬ ਮੁੱਲ ਪਚਵੰਜਾ ਹਜ਼ਾਰ, ਬਵੰਜਾ ਦੀ ਦੇ ਦਈਏ।
ਹਾਂ, ਬਵੰਜਾ ਦੀ।
ਹਾਂਜੀ,
ਹੋਰ ਵੀ ਹੁੰਦੀ ਹੋਈ ਲੈਸ, ਹੋਰ ਵੀ ਕਰਦੀ ਜੇ ਕੋਈ ਤੁਹਾਨੂੰ ਵੀ ਜਲ ਪਾਣੀ ਲੱਭਦਾ ਤੇ ਹੋਰ ਕਰ ਦਿਓ ਲੈਸ ਪੂਰੇ ਪੰਜਾਹ ਦੀ।
ਪੂਰੇ ਪੰਜਾਹ ਦੀ ਦੇ ਦਾਂ, ਪੂਰੇ ਪੰਜਾਹ ਦੀ ਦੇ ਦਾਂਗੇ ਜੀ। ਹਾਂਜੀ, ਅੱਠ ਕਿਲੋ ਦੁੱਧ ਕੰਡੇ ਤੇ ਭਾਵੇਂ ਕੋਈ ਚੋਖ ਲੇ।
ਠੀਕ ਹੈ ਜੀ।
ਹਾਂਜੀ,
ਵੀ ਦੀਪੇ, ਆਪਾਂ ਕੋਈ ਦੂਰੋਂ ਨੇੜਿਓਂ ਸੱਜਣ ਆਉਂਦਾ ਕਿਤੇ, ਇਹ ਤਾਂ ਨਹੀਂ ਵੀ ਅੱਠ ਦਾ ਛੇ ਕਿਲੋ ਰਹਿ ਜੇ ਅਗਲਾ ਚੋਣ ਲੱਗਾ?
ਮੈਂ ਨਾ ਜੇ ਰਹੂਗਾ ਤਾਂ ਆਪਾਂ ਨੂੰ ਆਉਣ ਜਿਹੜਾ ਤੇਲ ਖਰਚਾ ਉਹ ਦੇ ਦਾਂਗੇ ਤੁਹਾਨੂੰ।
ਠੀਕ ਹੈ।
ਹਾਂਜੀ,
ਲਓ ਦੋਸਤੋ, ਅੱਠ ਦਸ ਛੇ ਨਹੀਂ ਹੁੰਦਾ ਤੇ ਅੱਠ ਦਾ ਸਾਢੇ ਸੱਤ ਨਹੀਂ ਹੁੰਦਾ।
ਤੇ ਪੰਜਾਹ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਹਾਂ ਨਾ ਜਿਹੜੀ ਪੰਜਾਹ ਹਜ਼ਾਰ ਦੀ। ਬਾਕੀ ਅੱਠ ਕਿਲੋ ਦੁੱਧ ਆ। ਅੱਗੇ ਸਾਰੇ ਕੋਈ ਵੀਰ ਤੁਸੀਂ ਆਪਣੀ ਵੰਡ ਲਾ ਲਿਓ। ਚੰਗੀ ਆ, ਕੱਦ ਕਾਠ ਤੁਸੀਂ ਵੇਖ ਲਓ। ਇੱਕ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਇਹ ਗੱਭਣ ਮੈਂ ਦਿਖਾਉਣੀ ਆ, ਇਹਦੇ ਨਾਲ ਘੱਟੋ ਘੱਟ ਵੀ ਅੱਧੀ ਗਿੱਠ ਕੋਈ ਪੰਜ ਛੇ ਇੰਚ ਵੱਧ ਹਾਈਟ ਹੈ ਇਸ ਮਹਿ ਦੀ। ਤੇ ਦੀਪੇ, ਇਹ ਇਹ ਮੱਝ ਗੱਭਣ ਆ ਗਈ
ਹਾਂਜੀ, ਇਹ ਗੱਭਣ ਆ ਗਈ ਚੌਥੇ ਨੰਬਰ ਤੇ ਜੀ।
ਤਿਆਰੀ ਵਾਲੀ ਹੈ।
ਹਾਂਜੀ ਹਾਂਜੀ।
ਤੇ ਦਿਨ ਬਸ ਅੱਜ ਭਲਕ,
ਅੱਜ ਭਲਕੇ ਭਾਵੇਂ ਰਾਤ ਨੂੰ ਸੂਪ ਭਾਵੇਂ ਸਵੇਰੇ ਸੂਪ।
ਤੇ ਸੂਆ ਕਿੰਨਵਾਂ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ, ਆ ਵੇਖੋ ਫੇਸ ਕੁਆਲਿਟੀ।
ਲਓ ਜੀ, ਤੀਜਾ ਸੂਆ ਦੋਸਤੋ। ਸਿੰਗ ਸੁੰਗ ਗੋਲ ਆ, ਅੱਖਾਂ ਬਿੱਲੀਆਂ, ਮਣਕੀ ਅੱਖ, ਮੱਥੇ ਬੱਲ, ਮੱਥਾ ਸਾਰਾ ਸਫੇਦ ਆ, ਠੀਕ ਆ ਜੀ। ਤੇ ਮਗਰਲੇ ਖੁਰ ਧੋਤੇ ਆ, ਹਵਾਨੇ ਲੇਵੇ ਦੇ ਨਿਸ਼ਾਨ, ਤੇ ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਠੀਕ ਆ ਜੀ। ਪੁੜੇ ਪੜੇ ਨਵਾਏ ਆ, ਬਿਲਕੁਲ ਪੁੜੇ ਪੜੇ ਖਿੱਚੀ ਫਿਰਦੀ ਕਰਮਾਂ ਵਾਲੀ। ਤੇ ਸੂਪ ਹੋਊਗੀ, ਹੋ ਸਕਦਾ ਕੋਈ ਵੀਰ ਸੌਦਾ ਬਿਆਨਾ ਕਰੇ ਤੇ ਸਫ਼ਰ 'ਚ ਜਾਂਦਿਆਂ ਸੂਪੇ, ਤੇ ਨਹੀਂ ਤਾਂ ਹੋ ਸਕਦਾ ਵੀ ਅੱਜ ਭਲਕ ਰਾਤ ਦਿਨ ਕਿਸੇ ਟਾਈਮ ਵੀ ਸੂ ਸਕਦੀ ਹੈ। ਆ ਲਓ ਜੀ, ਲਓ ਜੀ।
ਖਾ ਲਓ ਥਣ ਥਣ।
ਸੋ ਥਣ ਦੇ ਬਹੁਤ ਸਾਫ ਸੁਥਰਾ ਆ, ਮੂੰਹ ਮੱਥੇ ਤੋਂ ਜੀ, ਠੀਕ ਹੈ। ਹਾਂ ਦੀਪੇ, ਥੋੜਾ ਤੋਰਿਆ ਜੱਗੇ। ਆ ਲੈ ਜੀ, ਉਹ ਲਓ ਜੀ। ਸੋ ਦੋਸਤੋ, ਇਹ ਲਾਸਟ ਵਿੱਚ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਤੀ ਆ, ਗੱਭਣ ਤਿਆਰੀ ਵਾਲੀ ਆ, ਠੀਕ ਆ। ਤੇ ਬਾਕੀ ਪਸ਼ੂ ਸਾਰੇ ਦੁੱਧ ਤੇ ਚੱਲਣ ਡਏ ਆ, ਇੱਕ ਇਸ ਮੱਝ ਨੂੰ ਛੱਡ ਕੇ। ਸੋ ਇਹਦੀ ਤਿੱਪ ਕੇ ਕੋਈ ਵੀ ਤਸੱਲੀ ਕਰ ਸਕਦੇ ਹੋ ਤੁਸੀਂ। ਇੱਕ ਵਾਰੀ ਤੁਹਾਨੂੰ ਲੇਵਾ ਆਪਾਂ ਬਿਲਕੁਲ ਨੇੜੇ ਤੋਂ ਦਿਖਾਈਏ, ਬੈਕ ਸਾਈਡ ਤੋਂ ਆ ਦੇਖੋ, ਠੀਕ ਆ। ਸੋ ਤਿਆਰੀ ਮੁਕੰਮਲ ਆ। ਬਾਕੀ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਅੱਜ ਭਲਕ ਸੂ ਸਕਦੀ ਹੈ, ਠੀਕ ਆ ਜੀ। ਤੇ ਆਹ ਦੇਖੋ। ਅੱਛਾ ਦੀਪੇ, ਕੀ ਡਿਮਾਂਡ ਵੀਰੇ ਕਰਦੇ ਆ, ਮੁੱਲ ਕੀ ਕਰਦੇ ਆ?
ਇਹਦਾ ਸੰਧੂ ਸਾਹਿਬ ਮੁੱਲ ਜੋ ਪਚਾਸੀ ਹਜ਼ਾਰ, ਅੱਸੀ ਦੀ ਦੇ ਦਈਏ।
ਹਾਂ, ਅੱਸੀ ਦੀ।
ਹਾਂਜੀ,
ਮੈਂ ਨਾ ਖੁੱਲਾ ਡੁੱਲਾ ਕਰੀਏ, ਜਿਹਨੂੰ ਆਂਦੇ ਖੁੱਲਾ ਡੁੱਲਾ ਮਾਣ।
ਖੁੱਲਾ ਡੁੱਲਾ ਕਰ ਦਈਏ, ਦੋ ਘੱਟ ਅੱਸੀ ਦੀ ਦੇ ਦਈਏ।
ਹਾਂ, ਸੱਤਰ ਦੀ।
ਹਾਂਜੀ,
ਹੋਰ ਵੀ ਕੱਢਣੀ ਕਸਰ ਕਿਸੇ ਆਏਗਾ ਇਹਦੀ ਪੂਰੇ ਦੀ।
ਪੂਰੇ ਪਝੱਤਰ ਦੀ ਦੇ ਦਾਂਗੇ। ਹਾਂਜੀ,
ਲੈ ਵੀ ਪੂਰੇ ਪਝੱਤਰ ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ। ਸੋ ਗੱਭਣ ਤਿਆਰ। ਬਾਕੀ ਦੀਪੇ ਚੌਂ ਥਣਾਂ ਦੀ ਤਿੱਪਣ, ਕੋਈ ਭਾਰ ਪਿੱਛੇ ਦੀ ਸਮੱਸਿਆ?
ਕੋਈ ਭਾਰ ਨਹੀਂ ਕੋਈ, ਤਿੱਪਣ ਆਇਆ ਮੋਗਾ ਤੇ ਭੋਲੀ ਰੂੰ ਵਰਗੀ।
ਹਾਂ, ਠੀਕ ਠੀਕ ਆ, ਠੀਕ।
ਹਾਂਜੀ
ਲਓ ਵੀ ਦੋਸਤੋ, ਬੌਲਾ ਭੰਨਿਆ, ਕੋਈ ਵੀਰ ਤਿੱਪ ਕੇ ਭਰਾ ਕੇ ਵੇਖ ਸਕਦਾ, ਬਿਲਕੁਲ ਤਿੱਪਣ ਪੋਲੀ ਆ, ਮੋਗਾ ਵੀਰ ਦੀਪਾ ਦੱਸਣ ਡਿਆ। ਤੇ ਪਝੱਤਰ ਹਜ਼ਾਰ ਦੀ ਲਾਸਟ ਜਿਹੜੀ ਐਂਡ ਤੋਂ ਐਂਡ ਜਿਹੜੀ ਉਹ ਪਝੱਤਰ ਹਜ਼ਾਰ ਦੀ ਮਿਲ ਜੂਗੀ। ਦੀਪੇ ਚਾਰ ਪਸ਼ੂ ਅੱਜ ਆਪਣੇ ਕੋਲ ਵਿਕਾਊ ਸੀਗੇ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ। ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ,
ਠੀਕ ਹੈ ਜੀ,
ਸਤਾਸੀ ਦੋ ਅਠਾਸੀ ਤੇ ਇਕਤਾਲੀ ਤਿੰਨ ਚੁਰੰਜਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਦੀਪਾ, ਪਸ਼ੂ ਵਪਾਰ ਦਾ ਕੰਮ ਵੀਰ ਦਾ, ਪਿੰਡ ਡਾਲੇਕੇ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਸ਼੍ਰੀ ਤਰਨਤਾਰਨ ਸਾਹਿਬ। ਆਓ, ਜਿੰਨੇ ਪਸ਼ੂ ਦਿਖਾਇਆ ਦੋਸਤੋ ਉਹਦੀ ਨਿਰਖ ਪਰਖ ਤਸੱਲੀ ਕਰੋ। ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਵੀ ਤੁਸੀਂ ਕਰਕੇ ਜਿਹੜੀ ਤਸੱਲੀ ਕਰਵਾ ਸਕਦੇ, ਚਾਹੇ ਤਿੱਪ ਕੇ ਚਾਹੇ ਆਪਣਾ ਦੁੱਧ ਚਵਾਈ ਕਰਵਾ ਕੇ। ਮਿਲਦਾ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।